ਆਹ ਮਸ਼ੀਨਾਂ ਲੱਗੀਆਂ ਹੋਈਆਂ ਵਾ ਟ੍ਰੇਨਿੰਗ ਕਰਨ ਵਾਲੀਆਂ, ਤੇ ਇਹ ਇੱਕ ਪਾਰਕ ਦੇ ਵਿੱਚ ਸਾਰਾ ਕੁਝ ਜੁਗਾੜ ਬਣਾਇਆ ਉਹਨਾਂ ਨੇ। ਤੇ ਦੇਖੋ ਜਰਾ। ਤੇ ਆਹ ਦੇਖੋ ਆਪਣਾ ਜਿਹੜਾ ਤੁਸੀਂ ਕੋਈ ਜਿਹੜਾ ਫੂਡ ਆ, ਜੇ ਕਿਸੇ ਨੇ ਕੋਈ ਮੀਟ, ਮੁਰਗਾ, ਕੁਝ ਵੀ ਆਪਣਾ ਕੁੱਕ ਕਰਨਾ, ਇੱਥੇ ਉਹ ਬਾਰਬੀਕਿਊ ਲੱਗੇ ਹੋਇਆ, ਇਹਨੂੰ ਆਪਾਂ ਕਹਿ ਸਕਦੇ ਤੰਦੂਰ ਰੱਖ ਲਓ ਜਾਂ ਇਹਨੂੰ ਚੁੱਲ੍ਹਾ ਰੱਖ ਲਓ। ਆਹ ਦੇਖੋ ਬੱਚਿਆਂ ਦੇ ਖੇਡਣ ਲਈ ਪ੍ਰੋਪਰ ਲੱਕੜ ਦਾ ਜਿਹੜਾ ਬਣਾਇਆ ਸਿਸਟਮ, ਤੇ ਆਹ ਰੇਤ ਆ ਵੀ ਜੇ ਬੱਚੇ ਡਿੱਗਣ ਤੇ ਉਹਨਾਂ ਦੇ ਸੱਟ ਨਾ ਲੱਗੇ। ਹਾਂਜੀ, ਕਿਵੇਂ ਹੋ ਸਾਰੇ? ਲਓ ਤੁਹਾਨੂੰ ਇੱਕ ਦ੍ਰਿਸ਼ ਦਿਖਾ ਰਿਹਾ ਵਾਂ। ਵੀਡੀਓ perth australia ਤੋਂ ਆ, ਤੇ ਤੁਹਾਡੇ ਸਾਹਮਣੇ ਆ ਇੱਕ ਜਿਮ ਦੀਆਂ ਲੱਗੀਆਂ ਹੋਈਆਂ ਮਸ਼ੀਨਾਂ ਓਪਨਲੀ ਤੁਹਾਨੂੰ ਦਿਖਾ ਰਿਹਾ ਵਾਂ। ਤੇ ਯਕੀਨ ਮੰਨਿਓ, ਇੰਨੀ ਜ਼ਬਰਦਸਤ ਵਿਊ ਮੈਂ ਅੱਜ ਤੱਕ ਆਪਣੀ ਲਾਈਫ 'ਚ ਨਹੀਂ ਦੇਖਿਆ, ਤਾਂ ਕਰਕੇ ਤੁਹਾਡੇ ਨਾਲ ਸਾਂਝਾ ਕਰ ਰਿਹਾ। ਦੇਖ ਲਓ, ਜਿੱਥੇ ਰੱਬ ਵਸਦਾ, ਜਿੱਥੇ ਸੱਚਾਈ ਆ, ਜਿੱਥੇ ਇਮਾਨਦਾਰੀ ਆ, ਉਹ ਕੰਟਰੀਆਂ ਨੇ ਕੀ ਬਣਾਤਾ ਆਪਣੇ ਮੁਲਕ ਨੂੰ, ਕਿਵੇਂ ਸਵਰਗ ਬਣਾਇਆ ਵਾ। ਆਹ ਮਸ਼ੀਨਾਂ ਲੱਗੀਆਂ ਹੋਈਆਂ ਵਾ ਟ੍ਰੇਨਿੰਗ ਕਰਨ ਵਾਲੀਆਂ, ਤੇ ਇਹ ਇੱਕ ਪਾਰਕ ਦੇ ਵਿੱਚ ਸਾਰਾ ਕੁਝ ਜੁਗਾੜ ਬਣਾਇਆ ਉਹਨਾਂ ਨੇ। ਤੇ ਦੇਖੋ ਜਰਾ, ਠੀਕ ਆ ਜੀ। ਉਹ ਦੇਖ ਲੋਕ ਦੌੜਦੇ ਆ, ਮਿਹਨਤ ਕਰ ਰਹੇ ਆ। ਤੇ ਆਹ ਦੇਖੋ ਤੁਸੀਂ ਮਸ਼ੀਨਾਂ ਲੱਗੀਆਂ ਹੋਈਆਂ, ਤੇ ਇਹ ਮਸ਼ੀਨਾਂ ਜਿਹੜੀਆਂ ਇੱਕ ਪਾਰਕ ਚ ਲਾਈਆਂ ਵਾ ਕਿ ਲੋਕ ਇੱਥੇ ਮਿਹਨਤ ਕਰਨ। ਦੇਖੋ ਕਿੰਨੀ ਜ਼ਬਰਦਸਤ ਚੀਜ਼ ਹੈ ਨਾ, ਜਿਮ ਵਾਲੀਆਂ ਮਸ਼ੀਨਾਂ ਓਪਨਲੀ ਲਾਈਆਂ ਹੋਈਆਂ ਵਾ। ਤੇ ਆਹ ਦੇਖੋ ਜਿਨ੍ਹਾਂ ਨੇ ਆਪਣੀ ਉਮਰ ਲੰਮੀ ਕਰਨੀ ਆ, ਲੋਕ ਦੌੜ ਰਹੇ ਆ। ਅੱਗੇ ਚਲੋ, ਤੁਹਾਨੂੰ ਅਗਲਾ ਦ੍ਰਿਸ਼ ਦਿਖਾਉਣਾ। ਆਹ ਦੇਖੋ, ਆਹ ਬੈਂਚ ਲੱਗੇ ਹੋਏ ਆ ਨਾਲ ਲੋਕਾਂ ਦੇ ਬਹਿਣ ਲਈ, ਉਹ ਲੋਕ ਦੌੜ ਰਹੇ ਆ, ਐਕਸਰਸਾਈਜ਼ ਕਰ ਰਹੇ ਆ। ਆਹ ਬੈਂਚ ਲੱਗੇ ਹੋਏ ਆ ਨਾਲ। ਤੇ ਆਹ ਦੇਖੋ ਆਪਣਾ ਜਿਹੜਾ ਤੁਸੀਂ ਕੋਈ ਜਿਹੜਾ ਫੂਡ ਆ, ਜੇ ਕਿਸੇ ਨੇ ਕੋਈ ਮੀਟ, ਮੁਰਗਾ, ਕੁਝ ਵੀ ਆਪਣਾ ਕੁੱਕ ਕਰਨਾ, ਇੱਥੇ ਉਹ ਬਾਰਬੀਕਿਊ ਲੱਗੇ ਹੋਇਆ, ਇਹਨੂੰ ਆਪਾਂ ਕਹਿ ਸਕਦੇ ਤੰਦੂਰ ਰੱਖ ਲਓ ਜਾਂ ਇਹਨੂੰ ਚੁੱਲ੍ਹਾ ਰੱਖ ਲਓ, ਇਹ ਲੱਗਾ ਹੋਇਆ ਜੁਗਾੜ। ਤੇ ਆਹ ਦੇਖੋ ਮੂਹਰੇ ਦ੍ਰਿਸ਼, ਅਗਲਾ ਦ੍ਰਿਸ਼ ਦੇਖੋ ਨਾਲ, ਦੇਖੋ ਤੁਸੀਂ। ਤੇ ਉਹ ਲੋਕ ਮਿਹਨਤ ਕਰ ਰਹੇ ਆ ਨਾਲ ਨਾਲ, ਦੇਖੋ ਤੁਸੀਂ।
ਦੇਖੋ ਤੁਸੀਂ, ਇਹ ਆ ਜ਼ਿੰਦਗੀ, ਇਹ ਆ australia ਵਰਗੇ ਮੁਲਕ ਜਿੱਥੇ ਲੋਕ ਸਵੇਰੇ ਉੱਠ ਕੇ ਮਿਹਨਤਾਂ ਕਰਦੇ ਆ। ਉਹ ਦੇਖੋ ਦੌੜਦੇ ਭੱਜਦੇ ਆ ਤੇ ਇੰਨੇ ਸੋਹਣੇ ਪਾਰਕ ਆ ਤੇ ਇਹੋ ਜਿਹੀ ਸੋਹਣੀ ਲੋਕੇਸ਼ਨ ਆ ਮੂਹਰੇ ਤੇ ਬੰਦਾ ਬਦੋ ਬਦੀ ਭੱਜਦਾ। ਦੇਖੋ ਤੁਸੀਂ, ਅੱਗੇ ਚੱਲਦੇ ਆ ਜੋ। ਉਹ ਦੇਖੋ ਜਿੰਮ ਦੀਆਂ ਤੁਸੀਂ ਮਸ਼ੀਨਾਂ ਦੇਖ ਰਹੇ ਹੋ ਲੱਗੀਆਂ ਹੋਈਆਂ ਨਾ। ਅੱਗੇ ਚੱਲਦੇ ਹਾਂ, ਦੇਖੋ ਤੁਸੀਂ, ਦੇਖੋ ਕਿੱਦਾਂ ਸਵਰਗ ਬਣਾਇਆ ਪਿਆ ਇਹਨਾਂ ਨੇ। It's beautiful park. ਆ ਪਾਣੀ ਪੀਣ ਲਈ ਸਪੋਰਟ ਬਣਾਇਆ ਹੋਇਆ ਵਾ। ਆ ਦੇਖੋ ਬੱਚਿਆਂ ਦੇ ਖੇਡਣ ਲਈ ਪ੍ਰੋਪਰ ਲੱਕੜ ਦਾ ਜਿਹੜਾ ਬਣਾਇਆ ਸਿਸਟਮ ਤੇ ਆਹ ਰੇਤ ਆ ਵੀ ਜੇ ਬੱਚੇ ਡਿੱਗਣ ਤੇ ਉਹਨਾਂ ਦੇ ਸੱਟ ਨਾ ਲੱਗੇ। ਕਿੰਨੀ ਸੋਹਣੀ ਦੇਖੋ ਚੀਜ਼ ਬਣਾਈ ਆ। ਇਹ ਆ ਬਾਹਰਲੇ ਮੁਲਕਾਂ ਦਾ ਸਿਸਟਮ। ਇਸ ਤਰ੍ਹਾਂ ਇਹ ਜਿਹੜੀਆਂ ਚੀਜ਼ਾਂ ਨੂੰ ਬਣਾਉਂਦੇ ਆ ਤੇ ਉਹਨੂੰ ਇੱਕ ਵਾਰੀ ਸਵਰਗ ਹੀ ਬਣਾਉਂਦੇ ਆ। ਐਦਾਂ ਦੇ ਸਾਡੇ ਬੂਝੇ ਕਾਈਆਂ ਆਪ ਹੁੰਦੇ ਆ, ਪਰ ਇਸ ਤਰ੍ਹਾਂ ਕੋਈ ਸੈੱਟ ਕਰਦਾ ਇਹਨਾਂ ਨੂੰ। ਦੇਖੋ ਤੁਸੀਂ ਕਿੰਨਾ ਜ਼ਬਰਦਸਤ ਵਿਊ ਆ। ਦੇਖੋ ਤੁਸੀਂ ਯਾਰ, ਆਹ ਮੂਹਰੇ ਪਾਣੀ ਝੀਲ ਬਣਾਈ ਹੋਈ ਆ। ਇਹਨਾਂ ਲੋਕਾਂ ਨੇ ਕਿੱਦਾਂ ਨਾ ਉਮਰਾਂ ਲੰਮੀਆਂ ਹੋਣਗੀਆਂ, ਕਿਵੇਂ ਨਾ ਲੋਕ ਤਰੱਕੀ ਕਰਨਗੇ। ਦੇਖੋ ਤੁਸੀਂ, ਉਹ ਲੋਕ ਦੂਰ ਦੇਖੋ ਦੌੜ ਰਹੇ ਆ, ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਉਹ ਦੇਖੋ ਤੁਸੀਂ ਝੀਲ ਦੇ ਨਾਲ ਨਾਲ ਲੋਕ ਉਹ ਦੇਖੋ ਦੌੜ ਰਹੇ। ਦੇਖੋ ਪਾਣੀ ਨੀਲਾ, ਸ਼ੁੱਧ ਪਾਣੀ, ਸਾਫ਼ ਪਾਣੀ। ਦੇਖੋ ਤੁਸੀਂ ਜੀ, ਔਰ ਦੂਰ ਲੋਕ ਦੌੜ ਰਹੇ ਆ, ਤੁਹਾਨੂੰ ਫਿਰ ਦੁਬਾਰਾ ਦਿਖਾ ਦੇਣਾ। ਉਹ ਦੇਖੋ ਉਮਰਾਂ ਲੰਮੀਆਂ ਕਰ ਰਹੇ ਆ, ਆਪਣੀ ਤੰਦਰੁਸਤੀ ਜਿਹੜੀ ਆ ਲੱਭ ਰਹੇ ਆ। ਦੇਖੋ ਤੁਸੀਂ ਆਹ ਪਾਰਕ ਦੇਖ ਲਓ, ਜਿਮ ਲੱਗਾ ਹੋਇਆ ਵਿੱਚ ਹੀ ਖੇਡਣ ਨੂੰ, ਦੌੜਨ ਨੂੰ ਤੇ ਸਾਫ਼ ਪਾਣੀ, ਸਾਫ਼ ਹਵਾ, ਸੋਹਣੇ ਬੂਟੇ। ਇਹ ਆ perth australia ਤੋਂ ਵੀਡੀਓ। ਅੱਗੇ ਸ਼ੇਅਰ ਕਰਿਓ ਤਾਂ ਕਿ ਸਾਡੇ ਲੋਕਾਂ ਨੂੰ ਵੀ ਮੱਤ ਆਵੇ ਕਿ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਪਾਰਕ ਅਸੀਂ ਪਿੰਡਾਂ 'ਚ ਬਣਾਈਏ, ਆਪਣੇ ਸ਼ਹਿਰਾਂ 'ਚ ਬਣਾਈਏ ਤੇ ਲੋਕ ਜਿਹੜੇ ਦੌੜਨ ਭੱਜਣ ਤੇ ਆਪਣੀ ਜ਼ਿੰਦਗੀ ਨੂੰ ਲੰਮੀ ਕਰਨ, ਤੰਦਰੁਸਤੀ ਨਾਲ ਜੀਉਣ। Thank you video watch ਕਰਨ ਲਈ। ਇਹੋ ਜਿਹੀਆਂ ਹੋਰ ਮੋਟੀਵੇਸ਼ਨਲ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਰੱਬ ਰਾਖਾ।